ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਗੱਲ VikramSinghMajithia ਤੋਂ ਬਿਨਾਂ ਜੇ ਕੋਈ ਹੋਰ ਕਰਦੇ ਹਾਂ, ਇਸ ਵੇਲੇ ਚਰਚਾ ਵਿੱਚ ਨਹੀਂ ਆਉਂਦੀ। ਮੁਸ਼ਕਲਾਂ, ਸਿਆਣੇ ਕਹਿੰਦੇ ਨੇ ਜਦੋਂ ਮਨੁੱਖ ਤੇ ਵਿਪਤਾ ਪੈਂਦੀ ਹੈ ਤੇ ਰੱਸੀਆਂ ਦੇ ਸੱਪ ਵੀ ਬਣ ਬਣ ਕੇ ਵੀਰਾਂ ਡੱਸ ਜਾਂਦੇ ਨੇ, ਭਲੇ ਬੁਰੇ ਦੀ ਪਰਖ ਨਹੀਂ ਰਹਿੰਦੀ, ਆਪਣੇ ਬੇਗਾਨੇ ਹੋ ਜਾਂਦੇ ਨੇ, ਬਹੁਤ ਵਰਤਾਰੇ ਵਾਪਰਦੇ ਨੇ। ਪਰੰਤੂ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਇਹ ਗੱਲ ਢੁੱਕਦੀ ਹੈ ਕਿ ਬੁਰੇ ਕੰਮਾਂ ਦੇ ਬੁਰੇ ਨਤੀਜੇ, ਜੇ ਕਿਸੇ ਮਨੁੱਖ ਨੇ ਮਾੜੇ ਕਰਮ ਕੀਤੇ ਨੇ, ਮਾੜਾ ਕੀਤਾ ਕਿਸੇ ਨਸ਼ੇ ਵਿੱਚ, ਭਾਵੇਂ ਸੱਤਾ ਦੇ ਨਸ਼ੇ ਵਿੱਚ, ਭਾਵੇਂ ਪੈਸੇ ਦੇ ਨਸ਼ੇ ਵਿੱਚ, ਭਾਵੇਂ ਕਿਸੇ ਪਰਿਵਾਰ ਦੇ ਨਸ਼ੇ ਵਿੱਚ, ਉਹਨੂੰ ਕਿਸੇ ਨਾ ਕਿਸੇ ਰੂਪ ਵਿੱਚ ਪਰੇਸ਼ਾਨੀ ਜ਼ਰੂਰ ਤੰਗ ਕਰੇਗੀ। ਤੇ VikramSinghMajithia ਅੱਜ ਇੱਕ ਤਰ੍ਹਾਂ ਨਾਲ ਇਕੱਲੇ ਇਕੱਲੇ ਪਏ ਨਜ਼ਰ ਆਉਂਦੇ ਨੇ। ਸਾਰੇ ਦਰਸ਼ਕ Awaaz E Khalak ਦੇ, ਕਿਉਂਕਿ ਸਾਡਾ ਪਲੇਟਫਾਰਮ ਸਾਂਝਾ ਹੈ ਤੇ ਅਸੀਂ ਹਮੇਸ਼ਾ ਨਿਰਪੱਖ ਵਿਚਾਰ ਦੇਣ ਦਾ ਯਤਨ ਕਰਦੇ ਹਾਂ। ਤੁਹਾਡੇ ਸਾਰਿਆਂ ਦੇ ਯਾਦ ਹੋਵੇਗਾ ਜਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ, 10 ਸਾਲ ਸਰਕਾਰ ਰਹੀ ਹੈ ਤੇ VikramSinghMajithia ਦੀ ਤੂਤੀ ਬੋਲਦੀ ਸੀ। ਇੱਕ ਤਰ੍ਹਾਂ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ, ਕੈਬਨਿਟ ਮੰਤਰੀ ਅਤੇ ਅਹੁਦੇ ਵੀ ਉਹ, ਮੰਤਰਾਲੇ ਵੀ ਉਹ ਜਿਹੜੇ ਨਾਮਵਰ, ਮਾਲ ਮੰਤਰੀ ਵਰਗੇ ਵੱਡੇ ਮਹਿਕਮੇ, ਪੰਜਾਬ ਦਾ SSP ਤੋਂ ਲੈ ਕੇ ਉੱਚ ਅਧਿਕਾਰੀ ਤੱਕ, ਹੇਠਲੇ ਲੈਵਲ ਨੂੰ ਛੱਡ ਦਈਏ, ਹਰ ਵੇਲੇ ਹਾਜ਼ਰੀ ਭਰਦਾ, ਸਲੂਟ ਮਾਰਦਾ, ਹਰ ਵੇਲੇ ਜੀ ਹਜ਼ੂਰੀ ਹੁੰਦੀ। ਸਭ VikramSinghMajithia ਨੂੰ ਮਿਨਿਸਟਰ, MLA, ਵਿਧਾਇਕ, ਸਭ VikramSinghMajithia ਨੂੰ ਲੋਕਲ ਲੈਵਲ ਦੇ ਅਕਾਲੀ ਆਗੂ, VikramSinghMajithia ਨੂੰ ਵੱਡੇ ਲੈਵਲ ਦੇ ਅਕਾਲੀ ਆਗੂ, ਕਿਸ ਤਰ੍ਹਾਂ ਉਸਦੇ ਆਲੇ ਦੁਆਲੇ ਝੁਰਮਟ ਲੱਗਾ ਰਹਿੰਦਾ ਸੀ। ਪਰ ਅੱਜ ਜਿਹੋ ਜਿਹੀਆਂ ਖਬਰਾਂ ਆ ਰਹੀਆਂ ਨੇ, ਉਹਦੇ ਵਿੱਚ VikramSinghMajithia ਦੇ ਉਹ ਪੁਰਾਣੇ ਸਾਥੀ ਵੀ ਇੱਕ ਤਰ੍ਹਾਂ ਨਾਲ ਉਹਨਾਂ ਦੇ ਖਿਲਾਫ ਜਾ ਖੜ੍ਹੇ ਹੋਏ ਨੇ, ਜਿਨ੍ਹਾਂ ਨੇ ਕਿਸੇ ਨਾ ਕਿਸੇ ਰੂਪ ਵਿੱਚ VikramSinghMajithia ਦੀ ਸੱਤਾ ਦੇ ਵੱਲੋਂ ਥੋੜ੍ਹੀ ਬਹੁਤ ਚੂੰਢੀ ਵੱਢੀ ਹੁੰਦੀ ਸੀ। ਮੇਰੇ ਯਾਦ ਆਉਂਦਾ ਹੈ, ਇੱਕ ਅਕਾਲੀ ਆਗੂ ਦੇ ਭੋਗ ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਤੇ ਮੈਂ ਉਸ ਭੋਗ ਤੇ ਬੋਲਦਿਆਂ ਇਹ ਕਹਿ ਦਿੱਤਾ ਹੈ ਕਿ ਇਸ ਸੱਜਣ ਵੱਲੋਂ ਜ਼ਿੰਦਗੀ ਵਿੱਚ ਵਿਚਰਦਿਆਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕਿਸੇ ਦੇ ਕੋਈ ਚੁੰਡੀ ਵੱਢੀ ਗਈ ਹੋਵੇ, ਕਿਉਂਕਿ ਚੁੰਡੀ ਵੱਢਣਾ ਸਿਆਸਤ ਦਾ ਇੱਕ ਆਮ ਰੁਝਾਨ ਹੈ ਤੇ ਸਿਆਸਤ ਵਿੱਚ ਰਹਿੰਦਿਆਂ ਕਿਸੇ ਨਾ ਕਿਸੇ ਦੇ ਚੁੰਡੀ ਜ਼ਰੂਰ ਵੱਢੀ ਜਾਂਦੀ ਹੈ।
ਤੇ ਪਰਿਵਾਰ ਵੱਲੋਂ ਮੁਆਫੀ ਮੰਗੀ ਜਾਂਦੀ ਹੈ ਤੇ ਪਰਿਵਾਰ ਵੱਲੋਂ ਬੇਨਤੀ ਹੈ ਕਿ ਉਹਨਾਂ ਨੂੰ ਮੁਆਫ ਕਰ ਦਿੱਤਾ ਜਾਵੇ। ਆਪਣੇ ਬਜ਼ੁਰਗਾਂ ਦੀ ਗੱਲ ਉਹ ਆਪਣੇ ਪੱਲੇ ਵਿੱਚ ਪਾਉਂਦੇ ਨੇ। ਉਸ ਤੋਂ ਬਾਅਦ ਜਦੋਂ ਭੋਗ ਖਤਮ ਹੁੰਦਾ ਤੇ ਭੋਗ ਤੋਂ ਬਾਅਦ ਮੈਂ ਬਾਹਰ ਆਇਆ। ਬਾਹਰ ਆ ਕੇ ਜਦੋਂ ਸੰਗਤ ਦੇ ਵਿੱਚ ਖਲੋਤਾ ਹੋਇਆ ਸੀ, ਚਾਹ ਪੀ ਰਿਹਾ ਸੀ ਤੇ ਇੱਕ ਸੱਜਣ ਆਇਆ, ਭਾਈ ਸਾਹਿਬ, ਮੈਨੂੰ ਜਾਣਦਾ ਸੀ, ਨਾਂ ਲੈ ਕੇ, "ਭਾਈ ਸਾਹਿਬ, ਤੁਸੀਂ ਆਖਿਆ ਸੀ ਕਿ ਚੁੰਡੀ ਵੱਢੀ।" ਮੈਂ ਕਿਹਾ, "ਜੀ ਬਿਲਕੁਲ, ਪਰਿਵਾਰ ਵੱਲੋਂ ਮੁਆਫੀ ਮੰਗੀ ਗਈ ਹੈ।" ਕਹਿੰਦੇ, "ਚੁੰਡੀ ਨਹੀਂ, ਇਹਨੇ ਤਾਂ ਸਾਡੇ ਘਰੂਟ ਵੱਢੇ ਸਨ।" ਤੇ ਮੈਂ ਬੜਾ ਹੈਰਾਨ ਪਰੇਸ਼ਾਨ ਹੋਇਆ। ਗੱਲ ਨੂੰ ਚਲੋ ਮਜ਼ਾਕੀਆ ਲਹਿਜੇ ਵਿੱਚ ਲੈ ਕੇ ਸੱਜਣ ਦੁਨੀਆ ਤੋਂ ਚਲਾ ਗਿਆ। ਮੈਂ ਕਿਹਾ, ਕੋਈ ਗੱਲ ਨਹੀਂ, ਮੇਰੀ ਅੰਤਾਂ ਦੀ ਮੁਹੱਬਤ ਸੀ ਉਸ ਤੁਰ ਜਾਣ ਵਾਲੇ ਨਾਲ, ਤੇ ਅਸੀਂ ਗੱਲ ਆਈ ਗਈ ਕਰ ਦਿੱਤੀ। ਪਰ ਅੱਜ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਵੇਖਦੇ ਹਾਂ, ਜਿਉਂਦੇ ਜੀ ਇਸ ਉਮਰ ਦੇ ਵਿੱਚ ਸਾਰੇ ਭਾਵੇਂ ਡਰ ਭੈ ਖੌਫ ਦਾ ਨਾਮੋ ਨਿਸ਼ਾਨ ਬਿਕਰਮ ਸਿੰਘ ਮਜੀਠੀਆ ਦੇ ਨੇੜੇ ਤੇੜੇ ਨਹੀਂ, ਪਰੰਤੂ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਬਿਕਰਮ ਸਿੰਘ ਮਜੀਠੀਆ ਨੂੰ ਗੁਆਂਢੀ ਰਾਜਾਂ ਵਿੱਚ ਲਿਜਾਇਆ ਜਾ ਰਿਹਾ, ਜਿੱਥੇ ਜਿੱਥੇ ਉਹਨਾਂ ਦੀ ਜਾਇਦਾਦ ਕੋਈ ਪਈ ਹੈ, ਬੇਨਾਮੀ ਜਾਇਦਾਦ, ਕਿਸੇ ਦੇ ਨਾਂ ਜਾਇਦਾਦ, ਉਹਨੂੰ ਖੰਗਾਲਿਆ ਜਾ ਰਿਹਾ ਹੈ। ਸਭ ਤੋਂ ਵੱਡੀ ਗੱਲ, ਸੱਤਾ ਵੇਲੇ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਭਾਈਵਾਲ ਸਨ, ਉਹ ਕਿਤੇ ਨਜ਼ਰ ਨਹੀਂ ਆਉਂਦੇ ਤੇ ਜਿਨ੍ਹਾਂ ਦੇ ਕਿਤੇ ਨਾ ਕਿਤੇ ਚੁੰਡੀ ਵੱਢੀ ਗਈ, ਉਹ ਅੱਜ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਬਿਆਨ ਦਰਜ ਕਰਵਾਉਣ ਵਾਲੇ। ਜਦੋਂ ਤਨਵੀਰ ਸਿੰਘ ਗਿੱਲ ਹੋਰਾਂ ਨੂੰ ਦੇਖਦੇ ਹਾਂ ਅਸੀਂ, ਬੋਨੀ ਅਜਨਾਲਾ ਹੋਰਾਂ ਨੂੰ ਵੇਖਦੇ ਹਾਂ, ਤਾਂ ਇੱਦਾਂ ਲੱਗਦਾ ਹੈ ਕਿ ਬਿਪਤਾ ਕਦੇ ਕਿਸੇ ਮਨੁੱਖ ਤੇ ਇਕੱਲੀ ਨਹੀਂ ਆਉਂਦੀ, ਇਹ ਡਾਰਾਂ ਦੇ ਰੂਪ ਵਿੱਚ ਆਉਂਦੀ ਹੈ। ਇੱਕ ਇਕੱਲੀ ਬਿਪਤਾ ਤੋਂ ਬਾਅਦ ਦੁੱਖਾਂ ਦੀਆਂ ਡਾਰਾਂ, ਮੁਸ਼ਕਲਾਂ ਦੀਆਂ ਡਾਰਾਂ, ਮਾਨਸਿਕ ਤੌਰ ਤੇ ਮਨੁੱਖ ਪਰੇਸ਼ਾਨ ਹੋ ਜਾਂਦਾ ਹੈ। ਤੇ ਅੱਜ ਬਿਕਰਮ ਸਿੰਘ ਮਜੀਠੀਆ ਦਾ ਹਾਲ, ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਵਿੱਚ ਵੀ ਇਹ ਸਾਰਾ ਕੁਝ ਆਖਿਆ ਜਾ ਸਕਦਾ ਹੈ। ਬਿਕਰਮ ਸਿੰਘ ਮਜੀਠੀਆ ਪੰਜਾਬ ਦਾ ਉਹ ਘਾਘ ਸਿਆਸਤਦਾਨ ਜਿਹਦੇ ਖਿਲਾਫ ਲਗਭਗ 136 ਕਰੋੜ ਦੀਆਂ ਦੇਣਦਾਰੀਆਂ, 540 ਕਰੋੜ ਦੀ ਬੇਨਾਮੀ ਜਾਇਦਾਦ, 540 ਕਰੋੜ ਰੁਪਏ ਦੀ ਸੰਪਤੀ ਤੇ 540 ਕਰੋੜ ਦੇ ਵਿੱਚ ਬਹੁਤ ਸਾਰੀਆਂ ਵਿਦੇਸ਼ੀ ਕੰਪਨੀਆਂ ਦਾ ਲੈਣ ਦੇਣ, ਜੋ ਸਰਕਾਰ ਵੱਲੋਂ ਜਾਂ ਵਿਜੀਲੈਂਸ ਵਿਭਾਗ ਵੱਲੋਂ ਅੰਕੜੇ ਨੇ ਜਿਹੜੇ ਸਾਹਮਣੇ ਆ ਰਹੇ ਨੇ, ਉਸ ਮੁਤਾਬਕ 29 ਮੋਬਾਈਲ, ਦੋ ਲੈਪਟਾਪ, ਇਹ ਸਾਰਾ ਕੁਝ ਇਸ ਗ੍ਰਿਫਤਾਰੀ ਦਾ ਵੱਡੇ ਲੈਵਲ ਤੇ ਵੀ ਜਿਹੜਾ ਵਿਰੋਧ ਹੈ, ਤਰੀਕੇ ਦਾ ਵਿਰੋਧ, ਕਾਨੂੰਨ ਦਾ ਵਿਰੋਧ ਹੈ ਜਿਹੜਾ, ਉਹ ਸੱਜਣ ਵੀ ਕਰ ਰਹੇ ਨੇ ਜਿਨ੍ਹਾਂ ਨਾਲ ਬਿਕਰਮ ਸਿੰਘ ਮਜੀਠੀਆ ਦੀ ਕਿਸੇ ਵੀ ਪੱਖੋਂ ਕਦੇ ਇਕਸੁਰਤਾ ਨਹੀਂ ਰਹੀ। ਪਰ ਉਹ ਕਹਿੰਦੇ ਨੇ ਇਹ ਵਰਤਾਰਾ ਸਹੀ ਨਹੀਂ ਹੈ ਬਿਕਰਮ ਸਿੰਘ ਮਜੀਠੀਆ ਵਾਲਾ। ਉਹਨਾਂ ਦਾ ਡਰੱਗ ਮਾਮਲੇ ਵਾਲਾ, ਮਨੀ ਲਾਂਡਰਿੰਗ ਵਾਲਾ 800 ਕਰੋੜ ਦਾ ਜਿਹੜਾ ਡਰੱਗ ਰੈਕਟ ਸੀ, ਉਹ ਮਨੀ ਲਾਂਡਰਿੰਗ ਮਾਮਲਾ ਜਦੋਂ ਕਿਤੇ ਨਹੀਂ ਖੜਿਆ, ਬਿਕਰਮ ਸਿੰਘ ਮਜੀਠੀਆ ਉਸ ਮਾਮਲੇ ਵਿੱਚ ਵੀ ਜ਼ਮਾਨਤ ਤੇ ਚੱਲ ਰਹੇ ਨੇ। ਲੋਕੀ ਕਹਿੰਦੇ ਨੇ ਕਿ ਇਹ ਕੇਸ ਵੀ ਨਹੀਂ ਖੜੇਗਾ, ਪਰੰਤੂ ਜਿਹੜਾ ਸਮਾਂ ਅੱਜ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਚੱਲ ਰਿਹਾ ਹੈ, ਉਹ ਬਹੁਤ ਮੰਦਭਾਗਾ ਹੈ।
ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ, ਨਸ਼ੇ ਸਾਰੇ ਹੀ ਮਾੜੇ ਨੇ, ਪਰ ਦੋ ਨਸ਼ੇ ਬਹੁਤ ਮਾੜੇ ਨੇ, ਸੱਤਾ ਦਾ ਨਸ਼ਾ ਤੇ ਜਵਾਨੀ ਦਾ ਨਸ਼ਾ। ਤੇ ਜਦੋਂ ਦੋਨੋਂ ਨਸ਼ੇ ਇਕੱਠੇ ਹੋ ਜਾਣ ਤੇ ਫਿਰ ਤੇ ਗੱਲ ਹੀ। ਬਿਕਰਮ ਸਿੰਘ ਮਜੀਠੀਆ ਜਵਾਨੀ ਦੇ ਵਿੱਚ ਸੱਤਾ ਮਿਲ ਗਈ ਹੈ ਤੇ ਸੱਤਾ ਦੇ ਹੁੰਦਿਆਂ ਜੇ ਕਿਤੇ ਥੋੜ੍ਹੀ ਬਹੁਤ ਗਲਤੀ ਕਿਸੇ ਮਨੁੱਖ ਦੇ ਚੁੰਡੀ ਵੱਢੀ ਗਈ, ਅੱਜ ਉਹ ਮੁਕਾਬਲੇ ਵਿੱਚ ਆਣ ਖੜ੍ਹੇ ਹੋਏ ਨੇ, ਅੱਜ ਉਹ ਵਿਰੋਧ ਵਿੱਚ ਆਣ ਖੜ੍ਹੇ ਹੋਏ ਨੇ, ਉਹਨਾਂ ਵੱਲੋਂ ਬਿਆਨ ਦਰਜ ਕਰਵਾਏ ਜਾ ਰਹੇ ਨੇ। ਤੇ ਮੁਸ਼ਕਲ ਸਮੇਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜਿਸ ਤਰ੍ਹਾਂ ਵਿਜੀਲੈਂਸ ਆਪਣੇ ਤਰੀਕੇ ਨਾਲ, ਜਿਸ ਤਰ੍ਹਾਂ ਉਹਨਾਂ ਨੇ ਕਾਰਵਾਈ ਕਰਨੀ ਹੁੰਦੀ ਹੈ, ਜਿਸ ਤਰ੍ਹਾਂ ਦੇਸ਼ ਦਾ ਕਾਨੂੰਨ ਕਹਿੰਦਾ ਜਾਂ ਜਿਸ ਤਰ੍ਹਾਂ ਸਰਕਾਰਾਂ ਕਹਿੰਦੀਆਂ ਨੇ, ਅੱਜ ਉਹ ਕੀਤੀਆਂ ਜਾ ਰਹੀਆਂ ਨੇ। ਤੇ ਬਿਕਰਮ ਸਿੰਘ ਮਜੀਠੀਆ ਕਿਸੇ ਵੇਲੇ ਪੰਜਾਬ ਦੀ ਸੱਤਾ ਦਾ ਸਭ ਤੋਂ ਸਰਬੋਤਮ ਆਗੂ, ਸੱਤਾ ਦਾ ਕੇਂਦਰੀਕਰਨ, ਸੱਤਾ ਜਿਨ੍ਹਾਂ ਦੇ ਸਿਰ ਚੜ੍ਹ ਕੇ ਬੋਲਦੀ ਸੀ, ਸੱਤਾ ਜਿਨ੍ਹਾਂ ਦੀ ਪੰਜਾਬ ਵਿੱਚ ਵੀ, ਸੱਤਾ ਜਿਨ੍ਹਾਂ ਦੀ ਹਿੰਦੁਸਤਾਨ ਵਿੱਚ ਵੀ ਸੀ, ਤੇ ਅੱਜ ਇਕੱਲੇ ਇਕੱਲੇ ਪਏ ਨਜ਼ਰ ਆਉਂਦੇ ਨੇ। ਜ਼ਰੂਰ ਇਹ ਗੱਲ ਸੋਚਣੀ ਤੇ ਵਿਚਾਰਨੀ ਹੋਵੇਗੀ, ਜਿਹੜੇ ਸੱਤਾ 'ਚ ਭਾਈਵਾਲ ਸਨ, ਉਹ ਪ੍ਰੈਸ ਬਿਆਨ ਤੋਂ ਵੱਧ ਕੁਝ ਨਹੀਂ ਕਰ ਰਹੇ। ਜਦੋਂ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਸੀ 2 ਨੂੰ, ਤੇ ਪੇਸ਼ੀ ਸੀ ਜਿਹੜੀ ਪਿੱਛੇ ਲੰਘ ਕੇ ਗਈ ਹੈ, ਕਿਉਂਕਿ 2 ਨੂੰ ਤੇ ਹਾਲੇ ਹੋਣੀ ਆ, ਤੇ ਉਹਦੇ ਵਿੱਚ ਬਹੁਤ ਥੋੜ੍ਹੇ ਅਕਾਲੀ ਵਰਕਰ, ਯੂਥ ਅਕਾਲੀ ਦਲ ਦੇ ਕੁਝ ਵਰਕਰ ਪੁੱਜੇ, ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਯੂਥ ਅਕਾਲੀ ਦਲ ਦਾ ਪ੍ਰਧਾਨ ਹੁੰਦਿਆਂ ਆਵਾਜ਼ ਮਾਰੀ ਤੇ ਮੇਲਾ ਲੱਗ ਜਾਂਦਾ ਸੀ। ਉਹ ਕਰੰਟ, ਉਹ ਜਲੌ ਨਹੀਂ ਰਿਹਾ, ਖਤਮ ਹੋ ਗਿਆ। ਸਾਰਾ ਕੁਝ ਕਿਸ ਚੀਜ਼ ਦੀ ਭੇਟ ਚੜ੍ਹ ਗਿਆ? ਇਹ ਸਾਰਾ ਵਿਚਾਰਨ ਦਾ ਮਸਲਾ ਹੈ ਕਿ ਸੱਤਾ ਸਦੀਵੀ ਨਹੀਂ ਹੁੰਦੀ, ਸੱਤਾ ਨੇ ਚਲੀ ਜਾਣਾ ਹੁੰਦਾ ਹੈ। ਸੱਤਾ 5 ਸਾਲ ਲਈ ਹੁੰਦੀ ਹੈ, ਸੱਤਾ 10 ਸਾਲ ਲਈ ਹੋ ਸਕਦੀ ਹੈ। ਸੱਤਾ ਭਾਵੇਂ ਉਦੋਂ ਦੇ ਸਿਆਸਤਦਾਨ ਸਨ, ਭਾਵੇਂ ਅੱਜ ਦੇ ਸਿਆਸਤਦਾਨ ਸਨ, ਭਾਵੇਂ ਇਹਨਾਂ ਦੇ ਵਿਚਾਲੇ ਵਾਲੇ ਸਿਆਸਤਦਾਨ ਸਨ, ਕਿਸੇ ਦੀ ਸਕੀ ਨਹੀਂ ਰਹੀ ਤੇ ਨਾ ਸਦੀਵੀ ਰਹੀ ਹੈ। ਸੱਤਾ ਚਲੀ ਗਈ ਹੈ, ਪਰ ਸੱਤਾ ਦੇ ਨਾਲ ਨਾਲ ਸੰਤਾਪ ਆ ਜਿਹੜਾ, ਉਹ ਮਨੁੱਖ ਦਾ ਖਹਿੜਾ ਨਹੀਂ ਛੱਡਦਾ। ਤੇ ਅੱਜ ਬਿਕਰਮ ਸਿੰਘ ਮਜੀਠੀਆ, ਬਹੁਤ ਸਾਰੇ ਅਕਾਲੀ ਵਰਕਰ, ਬਹੁਤ ਸਾਰੇ ਉਹਨਾਂ ਦੇ ਜਿਹੜੀ ਸੁੱਖਾਂ ਮੰਗਦੇ ਸੀ, ਉਹ ਉਦੋਂ ਵੀ ਨਿਰਾਸ਼ ਹੋਏ, ਜਿਨ੍ਹਾਂ ਦੇ ਕੰਮ ਨਾ ਹੋਏ, ਜਿਨ੍ਹਾਂ ਨੂੰ ਕਿਤੇ ਗੌਲਿਆ ਨਾ ਗਿਆ, ਜਿਨ੍ਹਾਂ ਨੂੰ ਪੁੱਛ ਪ੍ਰਤੀਤ ਨਹੀਂ ਹੋਈ, ਜਿਨ੍ਹਾਂ ਦੇ ਪੱਲੇ ਕਿਸੇ ਨਾ ਕਿਸੇ ਰੂਪ ਵਿੱਚ ਨਿਰਾਸ਼ਾ ਪਈ, ਉਹ ਤੇ ਵੈਸੇ ਹੀ ਨਿਰਾਸ਼ ਹੋ ਗਏ, ਪਰੰਤੂ ਜਿਨ੍ਹਾਂ ਦੇ ਕਿਤੇ ਚੁੰਡੀ ਵੱਢੀ ਗਈ, ਉਹ ਅੱਜ ਮੁਕਾਬਲੇ ਵਿੱਚ ਆਣ ਖੜ੍ਹੇ ਹੋਏ ਨੇ। ਤੇ ਸੱਤਾ ਦੇ ਹੁੰਦਿਆਂ ਸੱਤਾ ਦਾ ਨਸ਼ਾ ਜਿਹੜਾ, ਉਹਨੂੰ ਕਦੇ ਵੀ ਸਿਰ ਚੜ੍ਹਨ ਨਹੀਂ ਦੇਣਾ ਚਾਹੀਦਾ। ਤੇ ਅੱਜ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਵਿੱਚ ਅਦਾਲਤਾਂ ਇਸ ਮਸਲੇ ਵਿੱਚ ਕੋਈ ਵੀ ਰੁਖ ਅਖਤਿਆਰ ਕਰ ਸਕਦੀਆਂ ਨੇ, ਪੂਰੇ ਦਾ ਪੂਰਾ ਬਰੀ ਕਰ ਸਕਦੀਆਂ ਨੇ, ਕਟਹਿਰੇ ਵਿੱਚ ਖੜ੍ਹਾ ਕਰਕੇ ਸਜ਼ਾ ਵੀ ਦੇ ਸਕਦੀਆਂ ਨੇ। ਇਹ ਕੰਮ ਅਦਾਲਤਾਂ ਦਾ, ਇਹ ਸਰਕਾਰਾਂ ਦਾ ਕੰਮ ਹੈ, ਇਹ ਕਾਨੂੰਨ ਦਾ ਕੰਮ ਹੈ। ਪਰੰਤੂ ਜਿਹੜੀ ਗੱਲ ਸਮਾਜਿਕ ਤੌਰ ਤੇ ਦੇਖਣੀ ਬਣਦੀ ਹੈ, ਉਹ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਸਾਥੀ ਨੇ ਜਿਹੜੇ ਅੱਜ ਸਾਹਮਣੇ ਆਣ ਖਲੋਏ ਨੇ ਜਾਂ ਛੱਡ ਕੇ ਸਦਾ ਲਈ ਪਾਸੇ ਹੋ ਗਏ ਨੇ। ਉਹ ਜਲੌ ਕਿਤੇ ਨਜ਼ਰ ਨਹੀਂ ਆਉਂਦਾ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਆਵਾਜ਼ ਮਾਰਿਆਂ ਨਜ਼ਰ ਆਉਂਦਾ ਹੁੰਦਾ ਸੀ। ਇਸ ਕਰਕੇ ਸੱਤਾ ਦੇ ਨਸ਼ੇ ਵਿੱਚ ਮਨੁੱਖ ਨੂੰ ਕੁਝ ਨਹੀਂ ਕਰਨਾ ਚਾਹੀਦਾ। ਸੱਤਾ ਸਦੀਵੀ ਨਹੀਂ ਹੁੰਦੀ, ਸੱਤਾ ਨੇ ਖੁੱਸ ਜਾਣਾ ਹੁੰਦਾ ਹੈ। ਤੇ ਅੱਜ ਸਾਹਿਬ ਬਿਕਰਮ ਸਿੰਘ ਮਜੀਠੀਆ ਇਕੱਲੇ ਤੇ ਇੱਕ ਤਰ੍ਹਾਂ ਨਾਲ ਸੰਤਾਪ ਦੇ ਵਿੱਚ ਘਿਰੇ ਨਜ਼ਰ ਆ ਰਹੇ ਨੇ। ਕੱਲ੍ਹ ਕੀ ਹੋਵੇਗਾ, ਉਹ ਜਿਹਾ ਕੁਝ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।